ਤਾਂ ਉਧਰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਕਿਸਾਨਾਂ ਦਾ ਦਿੱਲੀ ਕੂਚ ਦਾ ਪ੍ਰੋਗਰਾਮ 2 ਦਿਨ ਦੇ ਲਈ ਟਲ ਗਿਆ ਸੀ। ਤਾਂ ਉੱਥੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਸ਼ਾਂਤੀਪੂਰਵਕ ਬਣਿਆ ਰਿਹਾ ਹੈ। ਜਿੱਥੇ ਕਿਸਾਨ ਆਪਣੇ ਆਗੂਆਂ ਦੇ ਅਗਲੇ ਫੈਸਲੇ ਦਾ ਇੰਤਜ਼ਾਰ ਕਰਦੇ ਦਿਖਾਈ ਦਿੱਤੇ ਨੇ, ਤਾਂ ਉੱਥੇ ਹੀ ਕਿਸਾਨਾਂ ਨੇ ANB news ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਅੰਦੋਲਨ 2 ਦੀ ਅਗਲੀ ਰਣਨੀਤੀ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ANB news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ, ਜਿੱਥੇ 21 ਤਰੀਕ ਯਾਨੀ ਕਿ ਕੱਲ ਨੂੰ ਐਲਾਨ ਕੀਤਾ ਹੋਇਆ ਸੀ ਕਿ ਅਸੀਂ ਦਿੱਲੀ ਵੱਲ ਵਧਾਂਗੇ, ਪਰ ਕਿਸਾਨਾਂ ਦੇ ਉੱਤੇ ਫਿਰ ਤੋਂ ਹੰਝੂ ਗੈਸ ਦੇ ਗੋਲੇ ਦਾਗੇ ਗਏ ਨੇ ਤੇ ਇੱਕ ਖਨੌਰੀ ਦੇ ਉੱਤੇ ਨੌਜਵਾਨ ਦੀ ਮੌਤ ਵੀ ਹੋ ਗਈ ਹੈ, ਜਿਸ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ 2 ਦਿਨ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਸ਼ਾਂਤੀ ਬਣਾਏ ਰੱਖਣ ਦਾ ਸੰਦੇਸ਼ ਦਿੱਤਾ ਗਿਆ ਤੇ ਇੱਕ ਅਪੀਲ ਕੀਤੀ ਗਈ ਕਿ 2 ਦਿਨਾਂ ਬਾਅਦ ਫੈਸਲਾ ਲਿਆ ਜਾਊਗਾ, ਨਵੀਂ ਰਣਨੀਤੀ ਬਣਾਈ ਜਾਊਗੀ। ਸੋ ਸ਼ੰਭੂ ਬਾਰਡਰ ਦੀਆਂ ਅੱਜ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸਾਨ ਨੇ ਜਿਹੜੇ ਬਿਲਕੁਲ ਸ਼ਾਂਤੀ ਦੇ ਨਾਲ ਖੜੇ ਨੇ ਤੇ ਆਪਣੇ ਆਗੂਆਂ ਦੇ ਇੱਕ ਕੋਲ ਦਾ ਇੰਤਜ਼ਾਰ ਕਰਨਗੇ ਕਿ ਜਦੋਂ ਵੀ ਉਹਨਾਂ ਨੂੰ ਕੋਲ ਆਊਗੀ ਕਿ ਦਿੱਲੀ ਵਧਣਾ ਤਾਂ ਇਹ ਜ਼ਰੂਰ ਆਪਣੇ ਹੱਕ ਲੈਣ ਦੇ ਲਈ ਦਿੱਲੀ ਵਧਣਗੇ। ਪਰੰਤੂ ਅੱਜ ਸ਼ੰਭੂ ਬਾਰਡਰ ਦੇ ਉੱਤੇ ਸ਼ਾਂਤੀ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਜੋ ਹਰਿਆਣਾ ਦੀ ਪੁਲਿਸ ਹੈਗੀ ਹੈ, ਅਰਧ ਸੈਨਿਕ ਬਲ ਹੈ, ਉਹ ਵੀ ਮੌਜੂਦ ਹੈ ਤੇ ਕਾਫੀ ਫਰਕ ਆ, ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਵਰਗਾ ਇੱਥੇ ਮਾਹੌਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ, ਪਰੰਤੂ ਸ਼ਾਂਤੀ ਹੈ ਜਿਹੜੀ ਬਣਾ ਕੇ ਰੱਖਣ ਦੀ ਅਪੀਲ ਦੇ ਕਿਸਾਨ ਆਗੂ ਨੇ ਪਹਿਰਾ ਦਿੰਦੇ ਨਜ਼ਰ ਆ ਰਹੇ ਨੇ। ਸੋ ਸ਼ੰਭੂ ਬਾਰਡਰ ਦੀਆਂ ਅੱਜ ਦੀਆਂ ਇਹ ਤਸਵੀਰਾਂ ਨੇ, ਜਿੱਥੇ ਬੀਤੇ ਦਿਨੀ ਹਾਲਾਤ ਕਾਫੀ ਖਰਾਬ ਦਿਖਾਈ ਦੇ ਰਹੇ ਸੀ, ਕਾਫੀ ਤਸ਼ੱਦਦ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਉੱਤੇ ਹੋਇਆ, ਹੰਝੂ ਗੈਸ ਦੇ ਗੋਲੇ ਛੱਡੇ ਗਏ, ਰਬੜ ਦੀਆਂ ਗੋਲੀਆਂ ਦਾ ਸਾਹਮਣਾ ਕਰਨਾ ਪਿਆ। ਇਸੇ ਦਰਮਿਆਨ ਖਨੌਰੀ ਬਾਰਡਰ ਦੇ ਉੱਤੇ ਤਾਂ ਇੱਕ ਨੌਜਵਾਨ ਸ਼ਹੀਦੀ ਪ੍ਰਾਪਤ ਕਰ ਗਿਆ। ਸੋ ਕਿਸਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅਗਲੀ ਰਣਨੀਤੀ ਕੀ ਬਣਾਈ ਗਈ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ।
ਅਮਰੀਕ ਜੀ, 2 ਦਿਨ ਹੁਣ ਸ਼ਾਂਤੀ ਬਣਾ ਕੇ ਰੱਖਣ ਦੀ ਇੱਕ ਅਪੀਲ ਹੈ ਜਿਹੜੀ ਤੁਹਾਡੇ ਜਿਹੜੇ ਵੱਡੇ ਆਗੂ ਨੇ ਉਹਨਾਂ ਵੱਲੋਂ ਕੀਤੀ ਗਈ ਹੈ, ਤੇ 2 ਦਿਨ ਸ਼ਾਂਤੀ ਬਣਾਉਣ ਤੋਂ ਬਾਅਦ ਅਗਲੀ ਰਣਨੀਤੀ ਬਾਰੇ ਕੋਈ ਜਾਣਕਾਰੀ ਹਾਸਲ ਹੋਈ ਹੈ ਤੈਨੂੰ ਜਾਂ ਕੀ ਜਾਣਕਾਰੀ ਤੁਹਾਡੇ ਕੋਲ ਹੈ?
ਜਾਣਕਾਰੀ ਇਹੋ ਆਉਣ ਡਈ ਆ ਵੀ ਨੌਜਵਾਨਾਂ ਨੂੰ ਬਚਾਉਣ ਵਾਸਤੇ ਸੰਘਰਸ਼ ਕਮੇਟੀਆਂ ਇਹ ਗੱਲ ਲੀਕ ਰਹੀਆਂ ਵੀ ਬੁੱਢੇ ਅਗਾੜੀ ਹੋਣਗੇ ਸਾਡੇ ਵਰਗੇ ਜਿਨ੍ਹਾਂ ਖਾ ਪੀ ਲਿਆ ਸਭ ਕੁਝ, ਉਹ ਸ਼ਹੀਦੀਆਂ ਪਾਉਣਗੇ। ਜੇ ਪੁਰਾਣੀ ਸ਼ਹੀਦੀ ਦਾ ਜ਼ਿਕਰ ਦਈਏ, ਜਲਿਆਂ ਵਾਲੇ ਬਾਗ ਦੇ ਵਿੱਚ ਖੂਹ ਲਾਸ਼ਾਂ ਦੇ ਨਾਲ ਭਰ ਗਿਆ। ਸਾਨੂੰ ਕੋਈ ਸ਼ਹੀਦੀਆਂ ਪਾਉਣ ਦਾ ਸ਼ੌਂਕ ਨਹੀਂ, ਸਾਡੀ ਮਜਬੂਰੀ ਆ। ਸਾਡੇ ਹੱਕ ਜਿਹੜੇ ਸਾਨੂੰ ਦਿੱਤੇ ਜਾਣ। ਮੈਂ ਅੱਗੇ ਵੀ ਕਹਿ ਚੁੱਕਾ, 95 ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਕੱਲੇ ਸਿੱਖਾਂ ਦੀਆਂ ਆਈਆਂ। ਸਾਡਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ। ਅਕਾਲ ਪੁਰਖ ਦੀ ਫੌਜ, ਪਰਮਾਤਮਾ ਕੀ ਮੌਜ।
ਜ਼ੁਲਮ ਦੇ ਖਿਲਾਫ ਅਸੀਂ ਡਟ ਕੇ ਖਲੋਤੇ ਹਾਂ ਤੇ ਡਟ ਕੇ ਖਲੋਤੇ ਰਵਾਂਗੇ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਕਿਸਾਨ ਆਗੂ ਵਾਪਸ ਨਹੀਂ ਗਾ ਮੁੜੂਗਾ। ਸਾਡੇ ਤੇ ਇਲਜ਼ਾਮ ਲਾਏ ਜਾ ਰਹੇ ਆ ਵੀ ਕਿਸਾਨਾਂ ਨੇ ਰੋਡ ਬੰਦ ਕਰਤੇ ਆ। ਕਿਸਾਨਾਂ ਨੇ ਕੋਈ ਬੈਰੀਕੇਡ ਨਹੀਂ ਲਗਾਇਆ, ਸਾਰੇ ਸਰਕਾਰ ਨੇ ਲਾਏ, ਤੁਹਾਡੇ ਸਾਹਮਣੇ ਹੀ ਆ। ਵਾਰ-ਵਾਰ ਚੈਨਲਾਂ ਤੇ ਖਬਰਾਂ ਆ ਰਹੀਆਂ ਵੀ ਕਿਸਾਨ ਜਨਤਾ ਨੂੰ ਤੰਗ ਕਰ ਰਹੇ ਨੇ। ਕਿਸਾਨ ਤਾਂ ਜਨਤਾ ਦਾ ਭਲਾ ਕਰ ਰਹੇ ਆ, ਲੋਕਾਂ ਨੂੰ ਅਨਾਜ ਦੇ ਰਹੇ ਆ, ਮੁਫਤ ਦਵਾਵਾਂ ਵੰਡ ਰਹੇ ਨੇ। ਕਿ ਕੀ ਨਹੀਂ ਕਿਸਾਨ ਕੀਤਾ? ਹਰ ਡੇਰਿਆਂ 'ਚ ਲੰਗਰ ਚੱਲਣ ਡਏ ਤੇ।
ਠੀਕ ਹੈ, ਨਹੀਂ, ਹੁਣ ਅਗਲੀ ਮਤਲਬ ਕੂਚ ਕਰੋਗੇ ਜਾਂ ਹੁਣ ਇੱਥੇ ਵਾਪਸ ਮੁੜੋਗੇ ਜਾਂ ਇੱਥੇ ਬੈਠੋਗੇ?
ਜੇ ਸਾਨੂੰ ਹੁਕਮ ਹੋਊ ਨਾ, ਕੂਚ ਕਰਾਂਗੇ। ਹੁਣੇ ਆ ਖਾਲਸਾ ਖਲੋਤਾ, ਹੁਣੇ ਹੁਕਮ ਆਵੇ ਤੇ ਕੀ ਕਰਨਗੇ? ਅੱਗੇ ਨਹੀਂ ਸਾਡੇ ਮਰੇ।
ਬੋਲੇ ਸੋ ਨਿਹਾਲ।
ਹਾਂਜੀ, ਕੱਲ ਉਰੇ ਮਾਹੌਲ ਪਹਿਲਾਂ ਵਰਗਾ ਸੀ ਜਿਵੇਂ 13 ਤਰੀਕ ਨੂੰ ਤੁਸੀਂ ਆਏ ਸੀ, ਠੀਕ ਹੈ, ਤੇ ਕੱਲ ਵੀ ਹੰਝੂ ਗੈਸ ਦੇ ਗੋਲੇ ਤੇ ਇੱਕ ਖਨੌਰੀ 'ਚ ਮੌਤ, ਉਸ ਤੋਂ ਬਾਅਦ ਸ਼ਾਂਤੀ ਦੀ ਅਪੀਲ, ਤੇ ਹੁਣ 2 ਦਿਨ ਤੁਸੀਂ ਸ਼ਾਂਤੀ ਠੀਕ ਹੈ ਬਣਾਈ ਹੈ, ਤੇ ਉਸ ਤੋਂ ਬਾਅਦ ਕੀ ਸ਼ਾਂਤੀ ਕਾਇਮ ਰਹੂਗੀ ਜਾਂ ਅੱਗੇ ਵਧੋਗੇ?
ਜੋ ਆਗੂਆਂ ਦਾ ਹੁਕਮ ਹੋਊਗਾ, ਕਿਉਂਕਿ ਅਸੀਂ ਜਾਬਤੇ 'ਚ ਰਹਿਣ ਵਾਲੇ ਆ। ਅਸੀਂ ਇਹ ਨਹੀਂ ਕਿ ਬਗੈਰ ਮਤਲਬ ਕਿ ਆਪਣੀਆਂ ਮਰਜ਼ੀਆਂ ਕਰਨ ਵਾਲਾ ਯੂਥ ਨਹੀਂ ਹੈਗਾ ਇੱਥੇ। ਇਹਨਾਂ ਨੇ ਕੱਲ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਤਾ, ਸਾਡੇ ਮੁੰਡੇ ਮਾਰਤੇ, ਸਾਡੇ ਟਰੈਕਟਰ ਇਹਨਾਂ ਨੇ ਖਰਾਬ ਕਰਤੇ। ਇਹਨਾਂ ਨੇ ਆ ਕੇ ਸਾਡੇ ਨਾਲ ਸਾਨੂੰ ਦੱਸਿਆ ਆ ਵੀ ਤੁਸੀਂ ਕਿਸਾਨ ਨਹੀਂ ਜੇ, ਪਰ ਅਸੀਂ ਕਿਸਾਨ ਆ, ਸਿੱਖ ਆ ਤੇ ਅਸੀਂ ਗਾਂਹ ਜਾਣਾ ਆ।
ਨਹੀਂ, ਇਹ 'ਚ ਕਿੰਨੀ ਕੁ ਸੱਚਾਈ ਹੈ ਜਿਹੜੀ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਹਰਿਆਣਾ ਦੀ ਜਿਹੜੀ ਮੁਲਾਜ਼ਮ ਨੇ ਉਧਰੋਂ ਪੰਜਾਬ ਦੀ ਇੱਥੇ ਦਾਖਲ ਹੋਏ ਨੇ ਤੇ ਟਰੈਕਟਰਾਂ ਦਾ ਕਾਫੀ ਨੁਕਸਾਨ ਕੀਤਾ ਗਿਆ, ਇਹ ਮਤਲਬ ਤੁਹਾਡੇ ਅੱਖਾਂ ਦੇ ਸਾਹਮਣੇ ਹੋਇਆ ਜਾਂ?
ਇਸ ਚੀਜ਼ ਦਾ ਪੰਜਾਬ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ। ਕਿਉਂ ਟਰੈਕਟਰ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ, ਕਿਉਂ ਡਰੋਨ ਕਿਉਂ ਪੰਜਾਬ ਦੀ ਹੱਦ ਦੇ ਵਿੱਚ ਆ ਰਿਹਾ? ਇਸ ਗੱਲ ਦਾ ਭਗਵੰਤ ਮਾਨ ਸਰਕਾਰ ਉਹਨਾਂ ਨਾਲ ਜਵਾਬ ਲਵੇ, ਉਹਨਾਂ ਕੋਲੋਂ ਖੱਟੜ ਸਰਕਾਰ ਦੇ ਉੱਤੇ ਕੇਸ ਦਰਜ ਕਰੇ ਵੀ ਕਿਉਂ ਇੱਥੇ ਆ ਰਹੇ ਆ ਤੁਸੀਂ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਅੰਦੋਲਨ ਚੱਲ ਰਿਹਾ ਸੀ, ਹੁਣ ਦਿੱਲੀ ਜਾਓਗੇ ਤੁਸੀਂ ਜਾਂ ਇੱਥੇ ਹੀ ਬੈਠਣ ਦੀ ਪਲੈਨਿੰਗ ਹੈ?
2 ਦਿਨ ਦੇ ਪਲਾਨ ਆਪਣੇ ਜਥੇਦਾਰਾਂ ਨੇ ਕੀਤਾ ਹੈ, ਪ੍ਰਧਾਨਾਂ ਨੇ। ਉਸ ਤੋਂ ਬਾਅਦ ਜੋ ਆਰਡਰ ਮਿਲੇਗਾ ਸੰਗਤਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਭ ਤੋਂ ਅੱਗੇ ਦੇਖੋ, ਸਾਡੇ ਡੱਲੇਵਾਲ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ ਸੀ ਪਰਸੋਂ ਕਿ ਸਭ ਤੋਂ ਅੱਗੇ ਅਸੀਂ ਲੱਗਾਂਗੇ, ਉਸ ਤੋਂ ਬਾਅਦ ਸਾਡੇ ਪਿੱਛੇ ਸਾਰੇ ਲੱਗਣਗੇ। 50-50 ਦਾ ਜਥਾ ਪਹਿਲਾਂ ਭੇਜਾਂਗੇ, ਉਸ ਤੋਂ ਬਾਅਦ ਫਿਰ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ ਮੁੜ ਕੇ ਫਿਰ ਦੁਬਾਰਾ ਵੀ ਸਾਡੇ ਨਾਲ ਕੀ ਵਤੀਰਾ ਕਰਦੇ ਨੇ। ਜੇ ਉਹ ਨਹੀਂ ਪਿੱਛੇ ਹਟਣਗੇ ਤੇ ਅਸੀਂ ਜਿੰਨੇ ਵੀ ਜਥੇ ਵੱਡੇ ਤੋਂ ਵੱਡੇ ਬਣਾ ਕੇ ਫਿਰ ਭੇਜਣੇ ਸ਼ੁਰੂ ਕਰਾਂਗੇ ਵਿੱਚ ਦੇ, ਤੇ ਉਹਨਾਂ ਦੇ ਵਿੱਚ ਇੱਕ ਪ੍ਰਧਾਨ ਵੀ ਨਾਲ ਜਾਏਗਾ, ਸਭ ਤੋਂ ਅੱਗੇ ਲੱਗੇਗਾ।
ਮਤਲਬ ਉਰੇ ਡਟੇ ਰਹੋਗੇ ਤੇ ਅੱਗੇ ਵਧੋਗੇ?
ਹਾਂਜੀ ਹਾਂ, ਬਿਲਕੁਲ ਡਟੇ ਰਹਾਂਗੇ ਜਿੰਨਾ ਚਿਰ ਸਾਨੂੰ ਇਹਦਾ ਕੋਈ ਫੈਸਲਾ ਨਹੀਂ ਮਿਲਦਾ। ਇਹ ਤਾਂ ਸ਼ਾਂਤੀ ਨਾਲ ਬੈਠੇ ਨੇ ਜਨਤੇ, ਕੋਈ ਕਿਸੇ ਦੇ ਉਹਨਾਂ ਦੇ ਉੱਪਰ ਕੋਈ ਬੰਬ ਨਹੀਂ ਸੱਟ ਰਹੇ, ਕੋਈ ਗੋਲਾ ਨਹੀਂ ਸੱਟ, ਕੋਈ ਡਾਂਗ ਨਹੀਂ ਮਾਰ ਰਹੇ, ਲੇਕਿਨ ਉਹਨਾਂ ਨੇ ਜੋ ਸਾਡੇ ਨਾਲ ਕੱਲ੍ਹ ਕੀਤਾ, ਬਹੁਤ ਹੀ ਅੱਤਿਆਚਾਰ ਕੀਤਾ ਸਾਡੇ ਸਿੱਖਾਂ ਦੇ ਨਾਲ, ਸਾਡੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਛੋਟੇ ਇਹਦੇ ਨਾਲ। ਸਾਡੇ ਆਪਣੇ ਮੁਲਾਜ਼ਮ ਵੀ ਇੱਥੇ ਨਾਲ ਨੇ, ਦੁਕਾਨਦਾਰ ਵੀ ਛੋਟੇ ਇੱਥੇ ਹੈਗੇ ਨੇ ਜਿਨ੍ਹਾਂ ਦੇ ਸਾਡੇ ਨਾਲ ਖੜੇ ਨੇ ਇਸ ਟਾਈਮ।
ਜਿੱਦਾਂ ਦੀ ਕੱਲ ਕਾਰਵਾਈ ਰਹੀ ਹੈ, ਪ੍ਰਧਾਨ ਜੀ ਆਜੋ ਅੱਗੇ ਆਜੋ, ਜਿੱਦਾਂ ਦੀ ਕੱਲ ਕਾਰਵਾਈ ਉਧਰੋਂ ਫਿਰ 13 ਤਰੀਕ ਵਰਗਾ ਜਿਹੜਾ ਮਾਹੌਲ ਸੀਗਾ ਤੇ ਪਰ ਦੇਰੀ ਹੋ ਗਈ ਅੱਗੇ, ਪਹਿਲਾਂ ਆਪਾਂ ਪਿਛਲੇ ਅੰਦੋਲਨ 'ਚ 2-3 ਘੰਟੇ 'ਚ ਅੱਗੇ ਵੱਧ ਗਏ ਸੀ, ਕੀ ਕਮੀ ਮਹਿਸੂਸ ਹੋ ਰਹੀ ਹੈ?
ਇਹਦੇ 'ਚ ਨਾ ਇੱਕ ਤਾਂ ਦੇਖੋ ਆਪਾਂ ਨੂੰ ਵਾਇਲੈਂਸ ਤੋਂ ਬਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਯੂਥ ਦਾ ਆਪਣਾ ਉੱਥੇ ਨੁਕਸਾਨ ਹੋਇਆ, ਬਹੁਤ ਵੱਡਾ ਘਾਟਾ ਹੈ, ਕਿਸੇ ਪਰਿਵਾਰ ਨੂੰ ਪੈਂਦਾ ਹੈ। ਤੇ ਇਹਦੇ 'ਚ ਆਪਾਂ ਨੂੰ ਸਿਆਣੇ ਲੀਡਰਾਂ ਦੀ ਆਪਣਿਆਂ ਦੀ ਗੱਲ ਮੰਨ ਕੇ ਹੀ ਉਹਨਾਂ ਦੇ ਪਿੱਛੇ ਲੱਗ ਕੇ ਹੀ ਚੱਲਣਾ ਪਏਗਾ। ਉਹਦੇ ਨਾਲ ਹੋਸ਼ ਤੇ ਜੋਸ਼ ਦੋਨੋਂ ਚੀਜ਼ਾਂ ਕਾਇਮ ਰੱਖਣੀਆਂ ਪੈਣੀਆਂ, ਜੋਸ਼ ਵੀ ਰੱਖਣਾ ਤੇ ਹੋਸ਼ ਵੀ ਰੱਖਣਾ। ਤੇ ਇਹਦੇ 'ਚ ਨੀਤੀ ਔਰ ਨੀਤ ਜੋ ਗੌਰਮੈਂਟ ਦੀ ਹੈ ਉਹ ਖਰਾਬ ਹੈ। ਮਸਲਾ ਕੋਈ ਨਹੀਂ ਹੈਗਾ। 75 ਸਾਲ 'ਚ ਤੁਸੀਂ ਕੁਝ ਨਹੀਂ ਦਿੱਤਾ। ਦੇਸ਼ ਆਜ਼ਾਦ ਹੋਇਆ, ਅੰਮ੍ਰਿਤ ਕਾਲ ਚੱਲ ਰਿਹਾ ਹੈ, ਮੋਦੀ ਜੀ ਕਹਿੰਦੇ ਅੰਮ੍ਰਿਤ ਕਾਲ ਹੈ, ਅੰਮ੍ਰਿਤ ਕਾਲ ਹੈ। ਹੁਣ ਜਿਹੜਾ ਅਗਲਾ ਕਾਲ ਹੈ ਕਿਸਾਨਾਂ ਨੂੰ ਦੇ ਦਿਓ, MSP ਦੇ ਦਿਓ, ਕੀ ਚੱਕਰ ਹੈ? ਤੁਸੀਂ ਚੀਜ਼ ਮੁੱਲ ਲੈ ਰਹੇ ਹੋ ਨਾ, ਤਾਂ ਕੋਈ ਫਰੀ ਤਾਂ ਨਹੀਂ ਦੇ ਰਹੇ ਕਿਸੇ ਨੂੰ ਕੁਛ ਤੁਸੀਂ। ਤੇ ਇਹਦੇ 'ਚ ਤੁਸੀਂ 5 ਸਟਾਰ ਹੋਟਲ ਲਾ ਲਓ, ਉਹਦੇ 'ਚ ਅਗਰ ਤੁਸੀਂ ਸਾਰੀ ਪ੍ਰੋਡਕਟ ਬੰਦ ਕਰ ਦੋ ਨਾ ਜੋ ਕਿਸਾਨਾਂ ਦੀ ਹੈ, ਉਹ ਹੋਟਲ ਇੱਕ ਪੱਥਰ ਬਣ ਕੇ ਰਹਿ ਜਾਏਗਾ। ਤੇ ਜਿਹੜਾ ਵੀ ਬੰਦਾ ਰੋਟੀ ਖਾਂਦਾ, ਮੈਂ ਤਾਂ ਉਹਨੂੰ ਕਹਿੰਦਾ ਵੀ ਉਹ ਸਾਰੇ ਜਣੇ ਕਿਸਾਨਾਂ ਦੇ ਨਾਲ ਆਓ ਤੇ ਸਾਰਿਆਂ ਦੇ ਹਾਅ ਦਾ ਨਾਰਾ ਮਾਰੋ। ਜੋ ਅਤਿਆਚਾਰ ਇਹ ਕੀਤਾ ਜਾ ਰਿਹਾ ਬੜਾ ਨਜਾਇਜ਼ ਹੈ, ਇਹ ਮੁਗਲਾਂ ਤੋਂ ਵੀ ਵੱਧ ਜਾ ਰਿਹਾ ਹੈ ਤੇ ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਘੱਟ।
ਸੋ ਸਾਡੇ ਨਾਲ ਕੁਝ ਭੈਣਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਅੰਦੋਲਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਤੁਹਾਡਾ?
ਮਨਿੰਦਰ ਕੌਰ।
ਮਨਿੰਦਰ ਜੀ, 13 ਤਰੀਕ ਨੂੰ ਉਰੇ ਇਕੱਠ ਹੋਇਆ ਸੀ, ਅੱਗੇ ਵਧਣ ਦੀ ਤਿਆਰੀ ਕੀਤੀ ਗਈ ਸੀ, ਪਰੰਤੂ ਸਖਤ ਪ੍ਰਬੰਧ ਦਾ ਸਾਹਮਣਾ ਕਰਨਾ ਪਿਆ, ਤੇ ਕੀ ਕਹਿਣਾ ਚਾਹੋਗੇ, ਕਿੱਦਾਂ ਦੇਖਦੇ ਹੋ ਅੰਦੋਲਨ ਨੂੰ, ਕੀ ਅੱਗੇ ਜਾਣਗੇ ਕਿਸਾਨ ਜਾਂ ਮਸਲਾ ਹੱਲ ਹੋ ਸਕਦਾ, ਜੇ ਨਹੀਂ ਹੁੰਦਾ ਤਾਂ ਇੱਥੇ ਹੀ ਬੈਠੋਗੇ?
ਹਾਂਜੀ, ਜੋ ਇਹਨਾਂ ਨੇ ਕੀਤਾ 13 ਤਰੀਕ ਉਹ ਗਲਤ ਸੀਗਾ। ਜੇ ਆਪਣੇ ਹੱਕਾਂ ਲਈ ਹੱਕ ਮੰਗ ਰਹੇ ਨੇ, ਹੋਰ ਉਹ ਗਲਤ ਨਹੀਂ ਕਹਿ ਰਹੇ ਕੁਝ ਵੀ। ਤੇ ਜੇ ਅੱਗੇ ਨਹੀਂ ਜਾਣ ਦੇਣਗੇ, ਪਰ ਇਹ ਪੂਰੀ ਕੋਸ਼ਿਸ਼ ਕਰਾਂਗੇ, ਅਸੀਂ ਇੱਥੇ ਹੀ ਬੈਠਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਨਹੀਂ ਫਿਰ ਜਿਵੇਂ ਨੌਜਵਾਨ ਦੀ ਕੱਲ ਡੈਥ ਹੋ ਗਈ, ਜੇ ਫਿਰ ਨੁਕਸਾਨ ਹੋਇਆ ਤਾਂ ਕੌਣ ਮਤਲਬ ਜ਼ਿੰਮੇਵਾਰ ਹੋਊਗਾ?
ਸਰਕਾਰ ਜ਼ਿੰਮੇਵਾਰ ਹੈ, ਸਰਕਾਰ ਕਰਵਾ ਰਹੀ ਹੈ ਸਾਰਾ। ਇਸ 'ਚ ਇਹਨਾਂ ਦਾ ਤਾਂ ਕੋਈ ਦੋਸ਼ ਨਹੀਂ, ਉਹ ਤਾਂ ਨਹੀਂ ਚਾਹੁੰਦੇ ਸਾਡਾ ਬੰਦਾ ਕੋਈ ਮਰੇ, ਠੀਕ ਹੈ ਨਾ ਜੀ।
ਸੋ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਜਿਨ੍ਹਾਂ ਦਾ ਕਹਿਣਾ ਕਿ ਜਦੋਂ ਤੱਕ MSP ਜਾਂ ਹੋਰ ਜਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਉਹ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਉਹਨਾਂ ਦਾ ਇਰਾਦਾ ਜਿਹੜਾ ਦਿੱਲੀ ਵਧਣ ਦਾ ਦ੍ਰਿੜ ਹੈ, ਤੇ ਉਹ ਸਿਰਫ ਆਪਣੇ ਹੁਣ ਵੱਡੇ ਜਿਹੜੇ ਉਹਨਾਂ ਦੇ ਸੰਗਠਨ ਦੇ ਨੇਤਾ ਨੇ ਉਹਨਾਂ ਦੀ ਇੱਕ ਕੋਲ ਜਾਂ ਇੱਕ ਮੈਸੇਜ ਦਾ ਇੰਤਜ਼ਾਰ ਕਰਨਗੇ ਕਿ ਦਿੱਲੀ ਵਧਣਾ ਹੈ ਜਾਂ ਫਿਰ ਇੱਥੇ ਹੀ ਡੇਰੇ ਲਾਉਣੇ ਨੇ। ਪਰੰਤੂ ਜਿਹੜਾ 2 ਦਿਨ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਕੀਤੀ ਗਈ ਸੀ, ਉਸ ਦੇ ਉੱਤੇ ਸਾਰੇ ਹੀ ਕਿਸਾਨ ਪਹਿਰਾ ਦੇ ਰਹੇ ਨੇ ਤੇ ਫਿਲਹਾਲ ਸ਼ੰਭੂ ਬਾਰਡਰ ਦੇ ਉੱਤੇ ਅੱਜ 22 ਤਰੀਕ ਨੂੰ ਸ਼ਾਂਤੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤਜਿੰਦਰ ਚੰਦੀ, ANB news.